ਸਾਡੇ ਸ਼ਹਿਰ ਦੀ ਆਨ ਬਾਣ ਮੱਖਣ ਗਰਗ ਜੀ, ਸਾਡੇ ਵਕਫ ਬੋਰਡ ਦੇ ਮੈਂਬਰ ਡਾਕਟਰ ਅਨਵਰ ਪਸੌੜ ਜੀ, ਸਾਰੀਆਂ ਮੇਰੀਆਂ ਮਾਤਾਵਾਂ, ਭੈਣਾਂ ਤੇ ਭਰਾਵੋ, ਬੁਲਾਓ ਫਤਿਹ। ਜੈ ਭੀਮ, ਜੈ ਵਾਲਮੀਕੀ। ਅੱਜ ਆਪਾਂ ਜਿਹੜੀ ਇੱਕ ਜੂਨ ਨੂੰ ਸਭ ਤੋਂ ਵੱਡੀ ਪੰਚਾਇਤ ਮੈਂਬਰ ਪਾਰਲੀਮੈਂਟ, ਉੱਥੇ ਇਲੈਕਸ਼ਨ ਵੀ ਨਹੀਂ ਹੋਈ। ਜਿਵੇਂ ਸਰਪੰਚੀ ਦੇ ਕਾਗਜ਼ ਭਰੇ ਜਾਂਦੇ ਨੇ, ਦੂਜੇ ਸਰਪੰਚ ਦੇ ਕਾਗਜ਼ ਕੈਂਸਲ ਕਰਤੇ, ਇਸ ਤਰ੍ਹਾਂ ਉਹਨਾਂ ਨੇ ਮੈਂਬਰ ਪਾਰਲੀਮੈਂਟ ਕੈਂਡੀਡੇਟ ਦੇ ਕੈਂਸਲ ਕਾਗਜ਼ ਕਰਤੇ। ਨਿਰਵਿਰੋਧ ਦਸ ਮੈਂਬਰ ਪਾਰਲੀਮੈਂਟ ਚੁਣੇ ਗਏ। ਜੇ ਹਾਲਾਤ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਵੀ ਵੋਟਾਂ ਨਹੀਂ ਪੈਣੀਆਂ। ਆਪਾਂ ਨੇ ਇਹ ਗੱਲ ਦਾ ਧਿਆਨ ਰੱਖਣਾ ਹੈ, ਜੇ ਵੋਟਾਂ ਨਾ ਪਈਆਂ।
ਯੂਨਿਟਾਂ ਰੋਜ਼ ਦੀਆਂ ਫ੍ਰੀ ਹੈ ਹਰੇਕ ਵਰਗ ਨੂੰ ਦੇਣੀਆਂ ਨੇ। ਬਹੁਤ ਐਸੇ ਲੋਕ ਨੇ ਜਿਹੜੇ ਮਹਾਜਨਾਂ ਵਿੱਚ ਵੀ, ਕਿਸਾਨੀ ਵਿੱਚ ਵੀ, ਹੋਰ ਬਰਾਦਰੀਆਂ ਵਿੱਚ ਵੀ, ਜਿਨ੍ਹਾਂ ਦੇ ਮਸਾਂ ਹੀ ਕੰਮਕਾਰ ਚੱਲਦੇ ਆ, ਹੈਂਡ ਟੂ ਮਾਊਥ ਹੁੰਦੇ ਆ, ਉਹਨਾਂ ਨੂੰ ਵੀ ਲੋੜ ਸੀ ਬਹੁਤ ਵੱਡੀ, ਕਿਉਂਕਿ ਬਹੁਤ ਵੱਡਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਇਆ ਬਿਜਲੀ ਫ੍ਰੀ ਦਾ। ਘੱਟੋ ਘੱਟ ਸਾਲ ਦੇ ਵਿੱਚ ਮਾਨ ਸਾਹਿਬ ਨੇ ਸਾਨੂੰ ਬਿਜਲੀ ਫ੍ਰੀ ਦਿੱਤੀ ਆ, ਕਿਉਂਕਿ ਉਹਨਾਂ ਨੇ ਵਾਅਦਾ ਕਰਿਆ ਸੀਗਾ ਕਿ ਪੰਜਾਬ ਦੇ ਲੋਕਾਂ ਦਾ ਇੱਕ ਇੱਕ ਰੁਪਈਆ ਤੁਹਾਨੂੰ ਰਿਟਰਨ ਕਰਕੇ ਤੁਹਾਡੇ ਕੰਮਾਂ ਤੇ ਲਾਇਆ ਜਾਊਗਾ। ਔਰ ਉਹ ਦੂਸਰਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਜਿਹੜਾ ਕਰਿਆ ਸੀ ਕਿ ਜਿਹੜੀਆਂ ਸਾਡੀਆਂ ਘਰਾਂ ਦੀਆਂ ਗਰੀਬੀਆਂ ਨੇ, ਇਹ ਸਰਕਾਰ ਵੱਲੋਂ ਨਹੀਂ ਚੱਕੀਆਂ ਜਾਣੀਆਂ। ਜੇ ਤੁਸੀਂ ਕਹੋ ਵੀ ਸਰਕਾਰ ਤੁਹਾਨੂੰ ਆਟਾ ਦਾਲ ਦੇ ਦੇਵੇ ਜਾਂ ਕੋਈ ਹੋਰ ਸਕੀਮ ਦੇ ਦੇ, ਆਜੋ ਹੰਸਰਾਜ ਜੀ ਆਜੋ, ਉਹਦੇ ਨਾਲ ਤੁਹਾਡੀਆਂ ਗਰੀਬੀਆਂ ਚੱਕੀਆਂ ਜਾਣਗੀਆਂ। ਪਰ ਮਾਨ ਸਾਹਿਬ ਨੇ ਕਿਹਾ ਸੀ ਕਿ ਗਰੀਬੀ
ਸਾਡਾ ਸੀਐਮ ਜਿੰਦਾਬਾਦ, ਸਾਡਾ ਸੀਐਮ ਜਿੰਦਾਬਾਦ। ਮੈਂ ਗੱਲ ਕਹਿ ਰਿਹਾ ਸੀਗਾ ਵੀ ਦਸ ਮੈਂਬਰ ਪਾਰਲੀਮੈਂਟ ਨਿਰਵਿਰੋਧ ਜਿੱਤ ਗਏ, ਦੂਜੇ ਦੇ ਕਾਗਜ਼ ਕੈਂਸਲ ਕਰਤੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਨਾਸ਼ਾਹ ਸਰਕਾਰ ਜੇ ਆ ਗਈ ਤਾਂ ਅੱਗੇ ਤੋਂ ਇਹ ਵੋਟਾਂ ਨਹੀਂ ਪੈਣੀਆਂ ਆਪਣੇ ਦੇਸ਼ ਦੇ ਵਿੱਚ। ਇਹ ਗੱਲ ਦਾ ਧਿਆਨ ਰੱਖਣਾ ਹੈ। ਔਰ ਮੇਰੀ ਬੇਨਤੀ ਹੈ, ਜੇ ਅਸੀਂ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ ਤਾਂ ਮਾਨ ਸਾਹਿਬ ਦਾ ਹੌਸਲਾ ਵਧੂਗਾ। ਜਿਹੜਾ ਤਿੰਨ ਸਾਲ ਬਚੇ ਨੇ, ਉਹਦੇ ਵਿੱਚ ਹੋਰ ਜ਼ਿਆਦਾ ਤਰੱਕੀਆਂ ਹੋਣਗੀਆਂ। ਮੈਨੂੰ ਉਮੀਦ ਹੈ ਵੀ ਆਉਣ ਵਾਲੀ ਸਤਾਈ
ਦੇ ਦਫ਼ਤਰ ਦੇ ਅੰਦਰ ਬੁਲਾਇਆ ਜਾਊਗਾ, ਤੁਹਾਡੀ ਗੱਲ ਪਹਿਲ ਦੇ ਆਧਾਰ ਤੇ ਸੁਣੀ ਜਾਊਗੀ, ਕਿਉਂਕਿ ਇਹ ਸਾਡਾ ਮਾਣ ਹੈ ਵੀ ਅਸੀਂ ਸੀਐਮ ਦੇ ਹਲਕੇ ਦੇ, ਅਸੀਂ ਆਪ ਖੁਦ ਸੀਐਮ ਹਾਂ।
ਸੋ ਦੋਸਤੋ, ਇੱਕ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਪੂਰੇ ਦੇਸ਼ ਦੇ ਵਿੱਚ, ਜਿਹੜਾ ਇਹ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਸਾਨੂੰ ਪੰਜ ਸਾਲ ਬਾਅਦ ਇਹ ਮੌਕਾ ਮਿਲਦਾ ਹੈ ਕਿ ਜੇ ਅਸੀਂ ਅੱਜ ਤੋਂ ਪੰਜ ਸਾਲ ਪਹਿਲਾਂ ਕਿਸੇ ਦੇ ਹੱਥ ਆਪਣੀ ਡੋਰ ਸੌਂਪੀ ਸੀ। ਮੈਂ ਮੈਨੂੰ ਯਾਦ ਹੈ ਕਿ ਜਿਹੜਾ ਨਰਿੰਦਰ ਮੋਦੀ ਹੈ, ਇਹਨੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ। ਇਹ ਤਾਂ ਬਹੁਤ ਗਰੀਬ ਪਰਿਵਾਰ ਚੋਂ ਆ, ਜਿਹੜੀਆਂ ਗਰੀਬਾਂ ਦੀਆਂ ਮੁਸ਼ਕਲਾਂ ਮੈਨੂੰ ਪਤਾ, ਕਿਸੇ ਨੂੰ ਪਤਾ ਹੀ ਨਹੀਂ। ਅਸੀਂ ਲੋਕ ਭੋਲੇ ਹੁੰਨੇ ਆ, ਉਹਦੀਆਂ ਗੱਲਾਂ ਦੇ ਵਿੱਚ ਆਏ, ਇਹ ਸੋਚਿਆ ਕਿ ਵਾਕਈ ਸ਼ਾਇਦ ਇਹ ਬੰਦਾ ਗਰੀਬੀ ਚੋਂ ਨਿਕਲਿਆ ਹੋਊਗਾ, ਤੈਨੂੰ ਸਾਡੀਆਂ ਦੁੱਖ ਤਕਲੀਫਾਂ ਪਤਾ ਨਹੀਂ। ਉਹਨੂੰ ਸੈਂਟਰ ਦੇ ਵਿੱਚ ਸਰਕਾਰ 'ਚ ਪ੍ਰਧਾਨ ਮੰਤਰੀ ਬਣਾਇਆ। ਉਮੀਦਾਂ ਬਹੁਤ ਸੀ ਉਹ ਤੋਂ, ਪਰ ਸਾਨੂੰ ਤਾਂ ਉਹਨੇ।